ਦੋਸਤੋ, ਅੱਜ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਹੋਈ ਹੈ, ਜਿਸ ਦੇ ਦੌਰਾਨ ਅੱਜ ਅਮਨ ਅਰੋੜਾ ਨੇ ਵੀ ਵੱਡੇ ਬਿਆਨ ਦੇ ਦਿੱਤੇ ਨੇ ਤੇ ਨਾਲ ਹੀ ਹਰਪਾਲ ਚੀਮਾ ਜੀ ਨੇ ਵੀ ਇਹ ਬਿਆਨ ਕਰ ਦਿੱਤੇ ਨੇ। ਉਹਨਾਂ ਦੇ ਦੁਆਰਾ ਇੱਕ ਮੁਹਿੰਮ ਚਲਾਈ ਗਈ ਹੈ, ਇੱਕ ਮਿਸ਼ਨ ਚਲਾਇਆ ਗਿਆ ਹੈ, ਯੁੱਧ ਨਸ਼ੇ ਵਿਰੁੱਧ ਜੋ ਹੈ ਮੁਹਿੰਮ ਹੈ ਉਹ ਚਲਾਈ ਗਈ ਹੈ, ਜਿਸ ਦੇ ਦੌਰਾਨ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਹੋਰਨਾਂ ਪਾਰਟੀਆਂ ਦੇ ਰਾਜ ਸਮੇਂ, ਹੋਰਨਾਂ ਪਾਰਟੀਆਂ ਦੀ ਜਦੋਂ ਸਰਕਾਰ ਰਹੀ ਤਾਂ ਉਹਨਾਂ ਦੇ ਦੁਆਰਾ ਜੋ ਨਸ਼ਾ ਹੈ ਉਹ ਇੰਨਾ ਵੱਧਦਾ ਚਲਾ ਗਿਆ, ਇੰਨਾ ਵੱਧਦਾ ਚਲਾ ਗਿਆ ਕਿ ਜੋ ਨੌਜਵਾਨ ਨੇ ਅੱਜ ਦੇ ਮਾਹੌਲ ਵਿੱਚ ਨੌਜਵਾਨ ਨੇ ਜੋ ਉਹ ਸਾਰੀ ਨੌਜਵਾਨ ਦੀ ਪੀੜ੍ਹੀ ਨੂੰ ਨਸ਼ਿਆਂ ਨੇ ਖਾ ਲਿਆ ਹੈ। ਅੱਜ ਜੋ ਇਹ ਮੁਹਿੰਮ ਚਲਾਈ ਗਈ ਹੈ, ਜੋ ਮਿਸ਼ਨ ਜੋ ਅੱਜ ਸ਼ੁਰੂ ਕੀਤਾ ਗਿਆ ਹੈ, ਉਹਦੀ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਇਹ ਨਤੀਜਾ ਨਿਕਲਿਆ। ਸਭ ਤੋਂ ਪਹਿਲਾਂ C M ਮਾਨ ਦੇ ਨਾਲ ਉਹਨਾਂ ਦੀ ਜੋ ਮੀਟਿੰਗ ਹੈ ਉਹ ਬੈਠਕ ਹੋਈ। ਬੈਠਕ ਖਤਮ ਹੋਣ ਤੋਂ ਬਾਅਦ ਹੀ ਅੱਜ ਜੋ ਚੰਡੀਗੜ੍ਹ ਦੇ ਵਿੱਚ ਅਮਨ ਅਰੋੜਾ ਨੇ ਇਹ ਬਿਆਨ ਦਿੱਤੇ ਤੇ ਨਾਲ ਹੀ ਉਹਨਾਂ ਦੇ ਨਾਲ ਹਰਪਾਲ ਚੀਮਾ ਜੀ ਨੇ ਵੀ ਕਈ ਬਿਆਨ ਦਿੱਤੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਅੱਜ ਅਮਨ ਅਰੋੜਾ ਨੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਦੌਰਾਨ ਉਹਨਾਂ ਨੇ ਬਿਆਨ ਦਿੱਤੇ ਨੇ ਕਿ ਹੁਣ ਪੰਜਾਬ ਦੇ ਨੌਜਵਾਨ ਨੇ ਜੋ ਉਹਨਾਂ ਤੋਂ ਨਸ਼ਾ ਖਤਮ ਕਰ ਦਿੱਤਾ ਜਾਵੇਗਾ, ਪੰਜਾਬ ਨੂੰ ਪਹਿਲਾਂ ਵਰਗਾ ਹੀ ਬਣਾ ਦਿੱਤਾ ਜਾਵੇਗਾ। ਦੋਸਤੋ, ਤੁਹਾਨੂੰ ਦੱਸ ਦਈਏ, ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ Live Sach TV ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਅਮਨ ਅਰੋੜਾ ਨੇ ਕਿਹਾ ਹੈ ਕਿ ਸਾਡੇ ਕੇਜਰੀਵਾਲ ਸਾਹਿਬ, ਅਰਵਿੰਦ ਕੇਜਰੀਵਾਲ ਸਾਹਿਬ ਪਹਿਲਾਂ ਹੀ ਨੌਜਵਾਨਾਂ ਦੀ ਹਾਲਤ ਤੋਂ ਤੰਗ ਸਨ। ਉਹ ਸੋਚਦੇ ਸਨ ਕਿ ਅੱਜ ਦੇ ਜੋ ਨੌਜਵਾਨ ਨੇ ਉਹਨਾਂ ਦੀ ਜਵਾਨੀ ਨੂੰ ਨਸ਼ਿਆਂ ਨੇ ਖਾ ਲਿਆ ਹੈ। ਉਹ ਉਹਨਾਂ ਦੀ ਬਹੁਤ ਜ਼ਿਆਦਾ ਫਿਕਰ ਕਰਦੇ ਸਨ, ਫਿਕਰਮੰਦ ਸਨ। ਇਹ ਜੋ ਗੱਲਾਂ ਨੇ ਉਹ ਅੱਜ ਅਮਨ ਅਰੋੜਾ ਨੇ ਕਹੀਆਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ। ਉਹਨਾਂ ਨੇ ਕਿਹਾ ਕਿ ਜੋ ਕੇਜਰੀਵਾਲ ਜੀ ਨੇ ਉਹ ਇਹਨਾਂ ਦੇ ਭਵਿੱਖ ਤੋਂ ਬਹੁਤ ਜ਼ਿਆਦਾ ਚਿੰਤਿਤ ਨੇ ਤੇ ਸਾਡੇ C M ਮਾਨ, ਕਹਿੰਦੇ ਸਾਡੇ ਭਗਵੰਤ ਮਾਨ ਜੀ ਵੀ ਇਸ ਗੱਲ ਤੋਂ ਚਿੰਤਿਤ ਨੇ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਨੇ ਖਾ ਲਿਆ ਹੈ। ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਦੋਸਤੋ, ਅੱਜ ਜੋ ਇਹ ਬਿਆਨ ਸਾਹਮਣੇ ਆ ਰਹੇ ਨੇ ਉਹ ਅਮਨ ਅਰੋੜਾ ਜੀ ਵੱਲੋਂ ਦਿੱਤੇ ਗਏ ਨੇ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਪਹਿਲਾਂ ਜੋ ਪੰਜਾਬ ਸੀ ਦੋ ਹਜ਼ਾਰ ਸੱਤ ਦੇ ਵਿੱਚ ਇਹਨਾਂ ਦੇ ਜੋ ਨਸ਼ਾ ਹੈ ਉਹ ਸਟਾਰਟ ਹੋਇਆ। ਦੋ ਹਜ਼ਾਰ ਸੱਤ ਤੋਂ ਪਹਿਲਾਂ ਕਿਸੇ ਵੀ ਵਿਅਕਤੀ ਨੂੰ ਇਹ ਚੀਜ਼ ਦਾ ਨਹੀਂ ਪਤਾ ਸੀ ਚਿੱਟਾ ਕੀ ਹੁੰਦਾ ਹੈ, ਭੁੱਕੀ ਕੀ ਹੈ, ਸ਼ਰਾਬ ਕੀ ਹੈ, ਬੀੜੀ ਕੀ ਹੈ। ਇਹਨਾਂ ਚੀਜ਼ਾਂ ਦਾ ਕਿਸੇ ਵੀ ਵਿਅਕਤੀ ਨੂੰ ਨਹੀਂ ਪਤਾ ਸੀ। ਉਹ ਕਹਿੰਦੇ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਜੋ ਪੰਜਾਬ ਸੀ, ਜਿੱਥੇ ਕਿ ਵਿਅਕਤੀਆਂ ਨੂੰ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਲੱਸੀ, ਪਾਣੀ ਆਦਿ, ਦੁੱਧ, ਇਹਨਾਂ ਵਸਤਾਂ ਬਾਰੇ ਹੀ ਪਤਾ ਸੀ। ਉਹਨਾਂ ਨੂੰ ਨਸ਼ਿਆਂ ਦੇ ਬਾਰੇ ਥੋੜਾ ਜਿਹਾ ਵੀ ਇਸ ਬਾਰੇ ਜਾਣਕਾਰੀ ਨਹੀਂ ਸੀ। ਅੱਜ ਜੋ ਇਹ ਗੱਲਾਂ ਨੇ ਉਹ ਅਮਨ ਅਰੋੜਾ ਨੇ ਕਹੀਆਂ ਨੇ। ਤੁਹਾਨੂੰ ਅੱਗੇ ਦੱਸਦੇ ਉਹਨਾਂ ਨੇ ਅੱਗੇ ਕੀ ਕੀ ਕਿਹਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਉਹਨਾਂ ਨੇ ਕਿਹਾ ਕਿ ਜੋ ਦੋ ਹਜ਼ਾਰ ਸੱਤ ਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਹੀ ਇਹ ਨਸ਼ੇ ਦੀ ਜੋ ਗੱਲਬਾਤ ਹੈ, ਨਸ਼ੇ ਦੀ ਜੋ ਸਾਰੀ ਜਾਣਕਾਰੀ ਹੈ, ਨਸ਼ੇ ਦੀ ਜਾਣਕਾਰੀ ਹੀ ਦੋ ਹਜ਼ਾਰ ਸੱਤ ਦੇ ਵਿੱਚ ਆਉਂਦੀ ਹੈ। ਦੋ ਹਜ਼ਾਰ ਸੱਤ ਦੇ ਵਿੱਚ ਇਹ ਜੋ ਨਸ਼ਾ ਹੈ ਉੱਥੋਂ ਸ਼ੁਰੂ ਹੁੰਦਾ ਹੈ ਤੇ ਬਾਅਦ ਵਿੱਚ ਦੋ ਹਜ਼ਾਰ ਨੌ ਦੇ ਵਿੱਚ ਇਹ ਜੋ ਨਸ਼ਾ ਹੈ ਉਹ ਥੋੜਾ ਥੋੜਾ ਵਧਦਾ ਵਧਦਾ ਦੋ ਹਜ਼ਾਰ ਨੌ ਤੱਕ ਪਹੁੰਚ ਜਾਂਦਾ ਹੈ ਤੇ ਪਹੁੰਚਣ ਤੋਂ ਬਾਅਦ ਹੀ ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੰਨਾ ਨਸ਼ਾ ਵੱਧ ਜਾਂਦਾ ਹੈ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਣ ਦੇ ਦੌਰਾਨ ਜਦ ਉਹਨਾਂ ਨੇ ਕਿਹਾ ਕਿ ਜਦੋਂ ਹੀ ਦਮਦਮਾ ਸਾਹਿਬ ਵੱਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਣ ਦੇ ਕਰਕੇ ਉਹਨਾਂ ਨੇ ਦਮਦਮਾ ਸਾਹਿਬ ਵੱਲ ਹੱਥ ਕਰਕੇ ਗੁਟਕਾ ਸਾਹਿਬ ਨੂੰ ਮੱਥਾ ਟੇਕ ਕੇ ਇਹ ਗੱਲ ਆਖੀ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਚਾਰ ਹਫ਼ਤਿਆਂ ਦੇ ਵਿੱਚ ਸਾਰੇ ਪੰਜਾਬ ਤੋਂ ਚੁਟਕੀਆਂ ਦੇ ਨਾਲ ਨਸ਼ਾ ਖਤਮ ਕਰ ਦੇਵਾਂਗਾ। ਇਹ ਗੱਲ ਕੈਪਟਨ ਅਮਰਿੰਦਰ ਨੇ ਆਖੀ, ਪਰ ਬਾਅਦ ਵਿੱਚ ਉਹਨਾਂ ਨੇ ਕਿਹਾ ਕਿ ਉਹ ਵੀ ਨਾ ਕੈਪਟਨ ਤੋਂ ਕੁਛ ਹੋਇਆ, ਨਾ ਹੋਰਾਂ ਸਰਕਾਰਾਂ ਤੋਂ ਹੋਇਆ, ਕਿਉਂਕਿ ਉਹਨਾਂ ਨੇ ਇਸ ਚੀਜ਼ ਵੱਲ ਧਿਆਨ ਹੀ ਨਹੀਂ ਦਿੱਤਾ ਕਿ ਸਾਡੀ ਜੋ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਵੱਲ ਜਾ ਰਹੀ ਹੈ। ਦੋਸਤੋ, ਜਦੋਂ ਹੀ ਉਹਨਾਂ ਨੇ ਇਹ ਬਿਆਨ ਦਿੱਤੇ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਖਜ਼ਾਨਾ ਮੰਤਰੀ ਹਰਪਾਲ ਚੀਮਾ ਜੀ ਨੇ, ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਵੀ ਮੇਰੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਬਿਆਨ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਮਨ ਅਰੋੜਾ ਨੇ ਇਹ ਗੱਲ ਆਖੀ ਹੈ ਕਿ ਬਾਕੀ ਪਾਰਟੀਆਂ ਦੇ ਸਮੇਂ ਜਦੋਂ ਹੀ ਹੋਰਨਾਂ ਪਾਰਟੀਆਂ ਦੀ ਸਰਕਾਰ ਸੀ ਤਾਂ ਉਦੋਂ ਉਹਨਾਂ ਨੇ ਇਹ ਚੀਜ਼ ਵੱਲ ਧਿਆਨ ਨਹੀਂ ਦਿੱਤਾ, ਉਹਨਾਂ ਨੇ ਨਸ਼ੇ ਦੇ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਕਿ ਜੋ ਅੱਜ ਦੀ ਨੌਜਵਾਨ ਪੀੜ੍ਹੀ ਹੈ ਉਹ ਨਸ਼ੇ ਵੱਲ ਜਾ ਰਹੀ ਹੈ, ਨਸ਼ਿਆਂ ਦੇ ਨਾਲ ਹੀ ਉਹ ਆਪਣੇ ਆਪ ਨੂੰ ਖਤਮ ਕਰ ਰਹੇ ਨੇ, ਪਰ ਉਹਨਾਂ ਨੇ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ। ਤਾਂ ਦੂਜੇ ਪਾਸੇ ਅੱਜ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਅਜਿਹੀਆਂ ਗੱਲਾਂ ਆਖੀਆਂ ਕਿ ਬਾਕੀ ਪਾਰਟੀਆਂ ਦੇ ਵੱਲ ਜਦੋਂ ਬਾਕੀ ਪਾਰਟੀਆਂ ਦੀ ਸਰਕਾਰ ਸੀ ਤਾਂ ਉਹਨਾਂ ਨੇ ਨੌਜਵਾਨ ਪੀੜ੍ਹੀ ਵੱਲ ਧਿਆਨ ਹੀ ਨਹੀਂ ਦਿੱਤਾ, ਇਹਨਾਂ ਚੀਜ਼ਾਂ ਨੂੰ ਉਹਨਾਂ ਨੇ ਧਿਆਨ ਵਿੱਚ ਹੀ ਨਹੀਂ ਰੱਖਿਆ ਕਿ ਅਸੀਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਕਿੱਧਰਲੇ ਪਾਸੇ ਲੈ ਕੇ ਜਾਣਾ ਹੈ। ਦੋਸਤੋ, ਅੱਜ ਅਮਨ ਅਰੋੜਾ ਨੇ ਇਹ ਗੱਲ ਆਖੀ ਕਿ ਜਦੋਂ ਹੀ ਲੋਕ ਨਸ਼ੇ ਵੇਚਦੇ ਨੇ, ਉਹਨਾਂ ਨੂੰ ਪੈਸੇ ਮਿਲਦੇ ਨੇ, ਉਹਨਾਂ ਤੋਂ ਜੋ ਘਰ-ਬਾਰ ਬਣਾਇਆ ਜਾਂਦਾ ਹੈ ਉਸ ਨੂੰ ਵੀ ਢਾਇਆ ਜਾਵੇਗਾ, ਜਿਹੜੇ ਵਿਅਕਤੀ ਨਸ਼ੇ ਵੇਚਦੇ ਨੇ ਉਹਨਾਂ ਨੂੰ ਵੀ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਵੇਗਾ। ਤੇ ਉਹਨਾਂ ਦੇ ਦੁਆਰਾ ਇਹ ਗੱਲ ਆਖੀ ਗਈ ਹੈ ਕਿ ਦਸ ਹਜ਼ਾਰ ਤੋਂ ਵੱਧ ਵਿਅਕਤੀਆਂ ਤੇ ਪਰਚੇ ਹੋ ਗਏ ਨੇ, ਜੋ ਕਿ ਅੱਜ ਵਿਅਕਤੀ ਜੋ ਸੀ ਉਹ ਨਸ਼ੇ ਵੇਚ ਰਹੇ ਸੀ, ਨਸ਼ੇ ਦੇ ਆਗੂ ਸੀ, ਨਸ਼ਿਆਂ ਨੂੰ ਅੱਗੇ ਸਪਲਾਈ ਕਰਦੇ ਸੀ ਅਤੇ ਖਾਂਦੇ ਵੀ ਸੀ, ਜਿਸ ਦੇ ਦੁਆਰਾ ਉਹ ਅੱਜ ਇਹਨਾਂ ਨੇ ਉਹ ਗੱਲ ਆਖੀ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਪੁਲਿਸ ਨੂੰ ਵੀ ਇਹ ਗੱਲ ਆਖੀ ਹੈ, ਪੰਜਾਬ ਪੁਲਿਸ ਦੇ ਦੁਆਰਾ ਵੀ ਕਈ ਵਿਅਕਤੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਜੋ ਕਿ ਨਸ਼ੇ ਦੇ ਆਦੀ ਸੀ, ਨਸ਼ਾ ਵੇਚਦੇ ਸੀ, ਨਸ਼ਾ ਖਰੀਦਦੇ ਸੀ, ਉਹਨਾਂ ਨੂੰ ਇਹ ਗੱਲ ਆਖੀ ਗਈ। ਤਾਂ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਜੋ ਵਿਅਕਤੀ ਨੇ ਦਿਨ ਬ ਦਿਨ ਨੌਜਵਾਨ ਪੀੜ੍ਹੀ ਨੇ ਉਹ ਨਸ਼ਿਆਂ ਦੇ ਵੱਲ ਜਾ ਰਹੀ ਹੈ, ਜਿਸ ਦੇ ਦੁਆਰਾ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਜਿਹੜੇ ਵਿਅਕਤੀ ਨੇ ਨਸ਼ਾ ਵੇਚ ਕੇ ਆਪਣਾ ਘਰ-ਬਾਰ ਬਣਾਇਆ ਹੈ ਉਹਨਾਂ ਦੇ ਘਰ-ਬਾਰ ਵੀ ਢਾਏ ਜਾਣਗੇ ਅਤੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਤੋਂ ਦਵਾਈਆਂ ਵੀ ਦਵਾਈਆਂ ਜਾਣਗੀਆਂ, ਉਹਨਾਂ ਦਾ ਨਸ਼ਾ ਛਡਾਇਆ ਜਾਵੇਗਾ। ਅੱਜ ਜੋ ਇਹ ਗੱਲਾਂ ਨੇ ਉਹ ਅੱਜ ਅਮਨ ਅਰੋੜਾ ਨੇ ਆਖੀਆਂ ਨੇ। ਅਮਨ ਅਰੋੜਾ ਕਹਿੰਦੇ ਨੇ ਕਿ ਬਾਕੀ ਪਾਰਟੀਆਂ ਦੇ ਸਮੇਂ ਜੋ ਨਸ਼ਾ ਹੈ ਉਹ ਦਿਨ ਬ ਦਿਨ ਵਧਦਾ ਚਲਾ ਗਿਆ, ਪਰ ਸਾਡੇ ਭਗਵੰਤ ਮਾਨ C M ਮਾਨ ਨੇ ਗੱਲ ਆਖੀ ਹੈ ਕਿ ਹੁਣ ਅੱਜ ਦੇ ਜੋ ਨੌਜਵਾਨ ਨੇ, ਅੱਜ ਦਾ ਜੋ ਪੰਜਾਬ ਹੈ ਉਹ ਪਿਛਲੇ ਪੰਜਾਬ ਤੋਂ ਕਈ ਗੁਣਾ ਵੱਖਰਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਵਾਲਾ ਪੰਜਾਬ, ਪੰਜਾਬ ਸੂਬਾ ਜੋ ਰੰਗਲਾ ਪੰਜਾਬ ਵੱਜਦਾ ਸੀ, ਉਹ ਪੰਜਾਬ ਅਸੀਂ ਆਪਣੀ ਸਰਕਾਰ ਦੇ ਵਿੱਚ ਹੀ ਬਣਾਵਾਂਗੇ। ਉਹਨਾਂ ਨੇ ਅਮਨ ਅਰੋੜਾ ਨੇ ਗੱਲ ਆਖੀ, ਕਹਿੰਦੇ ਬੇਸ਼ੱਕ ਸਾਡੇ ਤਿੰਨ ਸਾਲ ਲੰਘ ਗਏ, ਉਹ ਕਹਿੰਦੇ ਸਾਡੇ ਤਿੰਨ ਸਾਲ ਵੀ ਇਹ ਚੀਜ਼ ਨੂੰ ਸਮਝਦੇ ਸਮਝਾਉਂਦਿਆਂ ਹੀ ਲੰਘ ਗਏ ਕਿ ਨਸ਼ੇ ਨੂੰ ਕਿਸ ਤਰ੍ਹਾਂ ਖਤਮ ਕਰਨਾ ਹੈ। ਉਹਨਾਂ ਨੇ ਕਿਹਾ ਕਿ ਅੱਜ ਜੋ ਇਹ ਗੱਲਾਂ ਨੇ। ਅਸੀਂ ਇਹ ਗੱਲਾਂ ਤਾਂ ਕੀਤੀਆਂ ਨੇ, ਅੱਜ ਪ੍ਰੈਸ ਕਾਨਫਰੰਸ ਖਤਮ ਹੋਈ ਤਾਂ ਇਸ ਦਾ ਨਿਚੋੜ ਕੱਢਿਆ ਗਿਆ ਕਿ ਨਸ਼ਾ ਕਿਸ ਤਰ੍ਹਾਂ ਖਤਮ ਕਰਨਾ ਹੈ ਤੇ ਕਿਵੇਂ ਖਤਮ ਕਰਨਾ ਹੈ। ਤੇ ਉਹਨਾਂ ਦੇ ਨਾਲ ਅੱਜ ਹਰਪਾਲ ਚੀਮਾ ਨੇ ਵੀ ਇਹ ਗੱਲ ਆਖੀ ਕਿ ਸਭ ਤੋਂ ਪਹਿਲਾਂ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਜੋ ਕਾਂਗਰਸ ਸੀ, ਕਾਂਗਰਸ ਸਰਕਾਰ ਸੀ, ਉਹਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਨੂੰ ਮੱਥਾ ਟੇਕ ਕੇ ਸਹੁੰ ਖਾ ਕੇ ਕਿਹਾ ਕਿ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਅਸੀਂ ਜੋ ਨਸ਼ਾ ਹੈ ਉਹ ਖਤਮ ਕਰ ਦੇਵਾਂਗੇ, ਪਰ ਹਜੇ ਤੱਕ ਉਹਨਾਂ ਨੇ ਨਸ਼ੇ ਦੀ ਕੋਈ ਖਤਮ ਕਰਨ ਦੀ ਉੱਗ ਸੁੱਗ ਨਹੀਂ ਨਹੀਂ ਕੱਢੀ। ਸਗੋਂ ਉਸ ਸਮੇਂ ਤੋਂ ਲੈ ਕੇ ਅੱਜ ਦੇ ਸਮੇਂ ਤੱਕ ਜੋ ਨਸ਼ਾ ਹੈ ਉਹ ਵੱਧਦਾ ਚਲਾ ਗਿਆ। ਤੇ ਅੱਜ ਅਮਨ ਅਰੋੜਾ ਤੇ ਹਰਪਾਲ ਚੀਮਾ ਨੇ ਵੀ ਤੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ ਨੇ ਵੀ ਇਹ ਗੱਲਾਂ ਆਖੀਆਂ ਨੇ ਕਿ ਹੁਣ ਜੋ ਪੰਜਾਬ ਹੈ ਉਹ ਰੰਗਲਾ ਪੰਜਾਬ ਬਣ ਜਾਵੇਗਾ, ਜਿਸ ਦੇ ਦੁਆਰਾ ਅੱਜ C M ਮਾਨ ਭਗਵੰਤ ਮਾਨ ਨੇ ਵੀ ਇਹ ਗੱਲ ਆਖੀ ਹੈ ਕਿ ਪਹਿਲਾਂ ਦੇ ਪੰਜਾਬ ਵਿੱਚ ਜੋ ਫਰਕ ਸੀ, ਜੋ ਸਕੂਨ ਸੀ, ਜੋ ਸਫ ਜੋ ਨਜ਼ਰੀਆ ਸੀ ਪਹਿਲਾਂ ਵਾਲੇ ਪੰਜਾਬ ਦਾ, ਉਹ ਅੱਜ ਦੇ ਪੰਜਾਬ ਦਾ ਨਹੀਂ ਹੈ। ਅੱਜ ਦੇ ਪੰਜਾਬ ਦੇ ਜੋ ਲੋਕ ਨੇ ਉਹ ਸਿਰਫ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵੱਲ ਜਾ ਰਹੀ ਹੈ, ਜਿਸ ਦੇ ਦੁਆਰਾ ਅੱਜ ਭਗਵੰਤ ਮਾਨ ਨੇ ਵੀ ਇਹ ਗੱਲ ਆਖੀ ਹੈ ਕਿ ਇਹ ਨਸ਼ਾ ਜੋ ਹੈ ਉਹ ਖਤਮ ਕਰ ਦਿੱਤਾ ਜਾਵੇਗਾ। ਹੁਣ ਦੋਸਤੋ, ਤੁਸੀਂ ਦੇਖੋ ਕਿ ਤਿੰਨ ਸਾਲ ਤਾਂ ਬੀਤ ਚੁੱਕੇ ਨੇ ਤੇ ਹੁਣ ਆਪਾਂ ਦੇਖਦੇ ਹਾਂ ਕਿ ਅੱਗੇ ਇਹ ਕੀ ਕਰਦੇ ਨੇ। ਪਰ ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਆਖੀ ਹੈ ਕਿ C M Bhagwant ਮਾਨ ਜੋ ਨੇ ਉਹ ਪਹਿਲਾਂ ਵਰਗਾ ਰੰਗਲਾ ਪੰਜਾਬ ਚਾਹੁੰਦੇ ਨੇ ਤੇ ਉਹਨਾਂ ਦੇ ਦੁਆਰਾ ਇਹ ਗੱਲ ਆਖੀ ਗਈ ਹੈ ਕਿ ਵਿਅਕਤੀਆਂ ਨੂੰ ਨਸ਼ਿਆਂ ਤੋਂ ਹਟਾਇਆ ਜਾਵੇਗਾ, ਵਿਅਕਤੀਆਂ ਨੂੰ ਨਸ਼ੇ ਦੇ ਜੋ ਆਗੂ ਨੇ, ਜੋ ਨਸ਼ਾ ਲਿਆਉਂਦੇ ਨੇ, ਨਸ਼ਾ ਵੇਚਦੇ ਨੇ, ਸਪਲਾਈ ਕਰਦੇ ਨੇ, ਉਹਨਾਂ ਨੂੰ ਵੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਜਾਵੇਗਾ ਤੇ ਨਸ਼ਾ ਛੁਡਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਅਮਨ ਅਰੋੜਾ ਨੇ ਵੀ ਇਹ ਬਿਆਨ ਦਿੱਤੇ ਨੇ ਕਿ ਸਭ ਤੋਂ ਪਹਿਲਾਂ ਤਾਂ ਦੋ ਹਜ਼ਾਰ ਸੱਤ ਦੇ ਵਿੱਚ ਜੋ ਨਸ਼ਾ ਹੈ ਉਹ ਸ਼ੁਰੂ ਕਰ ਦਿੱਤਾ ਗਿਆ, ਹੌਲੀ ਹੌਲੀ ਵਧਦਾ ਵਧਦਾ ਨਸ਼ਾ ਦੋ ਹਜ਼ਾਰ ਨੌ ਤੱਕ ਵਧਿਆ ਤੇ ਦੋ ਹਜ਼ਾਰ ਨੌ ਤੋਂ ਬਾਅਦ ਇੱਥੋਂ ਤੱਕ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਹਨਾਂ ਨੇ ਵੀ ਕੁਛ ਨਹੀਂ ਕੀਤਾ। ਕੈਪਟਨ ਸਾਹਿਬ ਵੀ ਕਹਿੰਦੇ ਰਹੇ ਨਸ਼ਾ ਖਤਮ ਕਰ ਦਿਆਂਗੇ, ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਹੋ ਜੂ, ਨਸ਼ੇ ਦਾ ਕੁਛ ਨਹੀਂ ਲੱਭਣਾ, ਏਦਾਂ ਹੋ ਜੂ, ਯੋ ਹੋ ਜੂ, ਵੋ ਹੋ ਜੂ, ਇਹ ਸਾਰੀਆਂ ਗੱਲਾਂ ਕੈਪਟਨ ਜੀ ਨੇ ਕਹੀਆਂ। ਪਰ ਤੁਸੀਂ ਦੇਖੋ ਕਿ ਉਸ ਸਮੇਂ ਤੋਂ ਲੈ ਕੇ ਅੱਜ ਦੇ ਸਮੇਂ ਤੱਕ ਜੋ ਇਹ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਨਸ਼ਾ ਖਤਮ ਕਰ ਦਿਆਂਗੇ, ਨਸ਼ਾ ਤਾਂ ਹਜੇ ਤੱਕ ਖਤਮ ਨਹੀਂ ਹੋਇਆ। ਤੁਸੀਂ ਦੇਖੋ ਦੋਸਤੋ ਕਿ ਅੱਜ ਦੇ ਨੌਜਵਾਨ ਨੌਜਵਾਨ ਪੀੜ੍ਹੀ ਦੇ ਵਿੱਚ ਹੀ ਇਹ ਗੱਲਾਂ ਉਹਨਾਂ ਦੇ ਦਿਮਾਗ ਵਿੱਚ ਵੱਜ ਚੁੱਕੀਆਂ ਨੇ ਕਿ ਜੇਕਰ ਕੋਈ ਵਿਅਕਤੀ ਨਸ਼ਾ ਵੇਚਦਾ ਹੈ, ਨਸ਼ਾ ਖਰੀਦਦਾ ਹੈ, ਨਸ਼ਾ ਵੇਚ ਕੇ ਉਹ ਆਪਣਾ ਘਰ-ਬਾਰ ਬਣਾ ਲੈਂਦਾ ਹੈ, ਨਸ਼ਾ ਵੇਚ ਕੇ ਉਹ ਆਪਣੇ ਉੱਚੇ ਅਹੁਦੇ ਪ੍ਰਾਪਤ ਕਰਦਾ ਹੈ, ਪੈਸਾ ਕਮਾਉਂਦਾ ਹੈ, ਧਨ ਕਮਾਉਂਦਾ ਹੈ, ਤਾਂ ਉਸ ਨੂੰ ਵੇਖ ਕੇ, ਉਸ ਵਿਅਕਤੀ ਨੂੰ ਵੇਖ ਕੇ ਉਸ ਦੇ ਨਾਲ ਦੇ ਵੀ ਕਈ ਵਿਅਕਤੀ ਉਸ ਦੇ ਵੱਲ ਦੇਖਦੇ ਨੇ, ਉਸ ਦੇ ਵੱਲ ਦਿਲਚਸਪੀ ਰੱਖਦੇ ਨੇ, ਉਸ ਦੇ ਵੱਲ ਅਟਰੈਕਟਿਵ ਹੋ ਜਾਂਦੇ ਨੇ ਕਿ ਯਾਰ ਇਹ ਤਾਂ ਇੰਨੇ ਪੈਸੇ ਕਮਾ ਰਿਹਾ ਹੈ, ਨਸ਼ੇ ਨਾਲ ਕੀ ਹੁੰਦਾ। ਉਹ ਤਾਂ ਇਸ ਚੀਜ਼ ਨੂੰ ਸੋਚ ਕੇ ਇਸ ਦੇ ਵੱਲ ਆਕਰਸ਼ਿਤ ਹੋਣ ਲੱਗ ਪੈਂਦੇ ਨੇ। ਤਾਂ ਜਿਸ ਦੇ ਦੁਆਰਾ ਕਈ ਨੌਜਵਾਨ ਹੋਰਾਂ ਨੌਜਵਾਨਾਂ ਨੂੰ ਵੇਖ ਕੇ ਹੀ ਅਜਿਹਾ ਕਰਨ ਲੱਗ ਪੈਂਦੇ ਨੇ।
ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਇੱਕ ਨੌਜਵਾਨ ਨਸ਼ਾ ਖਾ ਰਿਹਾ ਹੁੰਦਾ ਹੈ ਤਾਂ ਉਸਦੇ ਨਾਲ ਦਾ ਦੋਸਤ, ਜੋ ਕਿ ਨਸ਼ਾ ਜਾਣਦਾ ਵੀ ਨਹੀਂ ਹੁੰਦਾ ਨਸ਼ਾ ਕੀ ਹੈ, ਤਾਂ ਆਓ ਜੋ ਦੋਸਤ ਲਗਾ ਰਿਹਾ ਹੁੰਦਾ ਉਸ ਨੂੰ ਕਹਿੰਦਾ, ਇੱਕ ਵਾਰ ਲਗਾ ਕੇ ਤਾਂ ਦੇਖ, ਦੇਖ ਤਾਂ ਸਹੀ ਇਹਦੇ ਵਿੱਚ ਕੀ ਹੈ, ਬਹੁਤ ਸਵਾਦ ਹੈ। ਇਹਨਾਂ ਚੀਜ਼ਾਂ ਦੇ ਨਾਲ ਹੀ ਉਹ ਵਿਅਕਤੀ ਨੂੰ ਗੁੰਮਰਾਹ ਕਰ ਦਿੰਦੇ ਨੇ, ਕਹਿ ਦਿੰਦੇ ਨੇ ਕਿ ਖਾ ਲੈ ਇੱਕ ਵਾਰੀ ਨਾਲ ਕੀ ਹੁੰਦਾ, ਤੇ ਇੱਕ ਇੱਕ ਕਰਕੇ ਵਿਅਕਤੀ ਨੂੰ ਇੱਕ ਦਿਨ ਅਜਿਹੀ ਲਤ ਲੱਗਦੀ ਹੈ ਕਿ ਕਈਆਂ ਦੇ ਤਾਂ ਨਾੜਾਂ ਦੇ ਵਿੱਚ ਸਰਿੰਜਾਂ ਜੋ ਨੇ ਉਹ ਖੁੱਭੀਆਂ ਰਹਿ ਜਾਂਦੀਆਂ ਨੇ ਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਨਸ਼ੇ ਦਾ ਕਹਿਰ ਹੈ ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈ। ਨਸ਼ੇ ਦੇ ਨਾਲ ਹੀ ਕਈ ਵਿਅਕਤੀਆਂ ਦੀਆਂ, ਕਈ ਮਾਵਾਂ ਦੇ ਪੁੱਤ, ਕਈ ਭੈਣਾਂ ਦੇ ਭਰਾ, ਕਈ ਪਤਨੀਆਂ ਦੇ ਪਤੀ, ਕਈ ਬੱਚਿਆਂ ਦੇ ਪਿਓ ਜੋ ਮਰ ਰਹੇ ਨੇ, ਉਹ ਅੱਜ ਨਸ਼ਿਆਂ ਦੇ ਕਾਰਨ ਹੀ ਮਰ ਰਹੇ ਨੇ, ਜਿਸ ਦੇ ਦੁਆਰਾ ਅੱਜ ਅਮਨ ਅਰੋੜਾ ਨੇ ਜੀ ਨੇ ਇਹ ਗੱਲ ਆਖੀ ਹੈ। ਪਰ ਆਪਾਂ ਦੇਖਦੇ ਹਾਂ ਕਿ ਹੁਣ ਇਹ ਜੋ ਅਮਨ ਅਰੋੜਾ, ਹਰਪਾਲ ਚੀਮਾ, ਭਗਵੰਤ ਮਾਨ, C M ਮਾਨ, ਕੇਜਰੀਵਾਲ ਨੇ ਜੋ ਗੱਲਾਂ ਆਖੀਆਂ ਨੇ ਕਿ ਹੁਣ ਅਸੀਂ ਪਹਿਲਾਂ ਵਾਲਾ ਪੰਜਾਬ, ਰੰਗਲਾ ਪੰਜਾਬ ਬਣਾਵਾਂਗੇ, ਹੁਣ ਆਪਾਂ ਦੇਖਦੇ ਹਾਂ ਕਿ ਸ਼ਾਇਦ ਇਹ ਸੱਚਮੁੱਚ ਹੀ ਇਸ ਤਰ੍ਹਾਂ ਦਾ ਕਰਦੇ ਨੇ। ਦੋਸਤੋ, ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ Live Sach TV, ਮੈਂ ਹਾਂ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ।